ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ, ਸਪੀਕਰ ਸਾਹਿਬ। ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ। ਕੀ ਆਪਾਂ ਇਹੋ ਜਿਹੀ ਕੋਈ ਸਟੱਡੀ ਕਰਾਈ ਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ? ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ, ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਚਾਹੀਦਾ, ਹੜ੍ਹ ਆਉਂਦੇ ਅਸੀਂ ਡੁੱਬੀਦਾ। ਤੇ ਕੀ ਆਪਾਂ ਭਾਰਤ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚ ਦੇ ਅਧੀਨ ਆ ਕਿ ਆਪਾਂ ਜਦੋਂ ਹੜ੍ਹ ਆਉਣ, ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ 'ਚ, ਸਬ ਸੋਇਲ 'ਚ ਆਪਾਂ ਰੀਚਾਰਜ ਕਰਨਾ? ਜੇ ਆਪਾਂ ਕਹੀਏ ਖੂਹੀ ਰਾਹੀਂ ਹੋ ਜਾਣਾ ਨਾ ਜੀ, ਉਹ ਨਹੀਂ ਹੋਣਾ, ਐਵੇਂ ਗੱਲਾਂ। ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ੍ਹ ਅਫੈਕਟਡ, ਜਿੱਥੇ ਹੜ੍ਹ ਆਉਂਦਾ, ਉੱਥੇ ਜਦੋਂ ਹੜ੍ਹ ਆਉਣ ਦੀ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨ ਅਮਰੀਕਾ 'ਚ ਹੋ ਰਿਹਾ, ਹੋਰ ਕਈ ਹੋਰ ਮੁਲਕਾਂ 'ਚ ਹੋ ਰਿਹਾ। ਕੀ ਇਹੋ ਜਿਹੀ ਕੋਈ ਤਜਵੀਜ਼ ਜਾਂ ਰਿਪੋਰਟ ਤੁਸੀਂ ਬਣਵਾਈ ਹੈ? ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ, ਸਪੀਕਰ ਸਾਹਿਬ। ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ। ਕੀ ਆਪਾਂ ਇਹੋ ਜਿਹੀ ਕੋਈ ਸਟੱਡੀ ਕਰਾਈ ਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ? ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ, ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਚਾਹੀਦਾ, ਹੜ੍ਹ ਆਉਂਦੇ ਅਸੀਂ ਡੁੱਬੀਦਾ। ਤੇ ਕੀ ਆਪਾਂ ਭਾਰਤ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚ ਦੇ ਅਧੀਨ ਆ ਕਿ ਆਪਾਂ ਜਦੋਂ ਹੜ੍ਹ ਆਉਣ, ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ 'ਚ, ਸਬ ਸੋਇਲ 'ਚ ਆਪਾਂ ਰੀਚਾਰਜ ਕਰਨਾ? ਜੇ ਆਪਾਂ ਕਹੀਏ ਖੂਹੀ ਰਾਹੀਂ ਹੋ ਜਾਣਾ ਨਾ ਜੀ, ਉਹ ਨਹੀਂ ਹੋਣਾ, ਐਵੇਂ ਗੱਲਾਂ। ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ੍ਹ ਅਫੈਕਟਡ, ਜਿੱਥੇ ਹੜ੍ਹ ਆਉਂਦਾ, ਉੱਥੇ ਜਦੋਂ ਹੜ੍ਹ ਆਉਣ ਦੀ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨ ਅਮਰੀਕਾ 'ਚ ਹੋ ਰਿਹਾ, ਹੋਰ ਕਈ ਹੋਰ ਮੁਲਕਾਂ 'ਚ ਹੋ ਰਿਹਾ। ਕੀ ਇਹੋ ਜਿਹੀ ਕੋਈ ਤਜਵੀਜ਼ ਜਾਂ ਰਿਪੋਰਟ ਤੁਸੀਂ ਬਣਵਾਈ ਹੈ? ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ, ਸਪੀਕਰ ਸਾਹਿਬ।
ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ। ਕੀ ਆਪਾਂ ਇਹੋ ਜਿਹੀ ਕੋਈ ਸਟੱਡੀ ਕਰਾਈ ਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ? ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ, ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਚਾਹੀਦਾ, ਹੜ੍ਹ ਆਉਂਦੇ ਅਸੀਂ ਡੁੱਬੀਦਾ। ਤੇ ਕੀ ਆਪਾਂ ਭਾਰਤ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚ ਦੇ ਅਧੀਨ ਆ ਕਿ ਆਪਾਂ ਜਦੋਂ ਹੜ੍ਹ ਆਉਣ, ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ 'ਚ, ਸਬ ਸੋਇਲ 'ਚ ਆਪਾਂ ਰੀਚਾਰਜ ਕਰਨਾ? ਜੇ ਆਪਾਂ ਕਹੀਏ ਖੂਹੀ ਰਾਹੀਂ ਹੋ ਜਾਣਾ ਨਾ ਜੀ, ਉਹ ਨਹੀਂ ਹੋਣਾ, ਐਵੇਂ ਗੱਲਾਂ। ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ੍ਹ ਅਫੈਕਟਡ, ਜਿੱਥੇ ਹੜ੍ਹ ਆਉਂਦਾ, ਉੱਥੇ ਜਦੋਂ ਹੜ੍ਹ ਆਉਣ ਦੀ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨ। ਅਮਰੀਕਾ 'ਚ ਹੋ ਰਿਹਾ, ਹੋਰ ਕਈ ਹੋਰ ਮੁਲਕਾਂ 'ਚ ਹੋ ਰਿਹਾ। ਕੀ ਇਹੋ ਜਿਹੀ ਕੋਈ ਤਜਵੀਜ਼ ਜਾਂ ਰਿਪੋਰਟ ਤੁਸੀਂ ਬਣਵਾਈ ਹੈ?